ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇਹ ਜੋ ਅੱਜਕੱਲ ਫਰੰਟ ਪਲੇਟ ਦੇ ਨਾਲ ਜੋ ਕੁੜਤਾ ਸੈੱਟ ਚੱਲਦਾ ਹੈ, ਉਹਦੀ ਹੈ। ਵੈਸੇ ਮੈਂ ਇਹਦੀ ਕਟਿੰਗ ਕਰ ਲਈ ਹੈ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਵਾਂ। ਤਾਂ ਇਹ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਸ ਦੀ ਕਟਿੰਗ ਕਰਨੀ ਹੈ। ਠੀਕ ਹੈ ਜੀ। ਇਹ ਦੇਖੋ, ਇਹ ਫਰੰਟ ਔਰ ਬੈਕ ਪੱਲੇ ਦੋਨੋਂ ਨੇ। ਇਹ ਬੈਕ ਪੱਲਾ ਹੈ ਔਰ ਇਹ ਫਰੰਟ ਪੱਲਾ ਹੈ। ਜੋ ਸਾਡਾ ਇਹਦੇ ਵਿੱਚ ਤੁਸੀਂ ਕੀ ਦੇਖਣਾ ਹੈ ਕਿ ਹਿੱਪ ਸਾਈਜ਼ ਔਰ ਘੇਰਾ ਜੋ ਸੂਟ ਦਾ ਹੁੰਦਾ ਆ, ਉਹ ਦੇਖਣਾ ਆ। ਹਿੱਪ ਹੈਗੀ ਹੈ 20 ਇੰਚ ਔਰ ਘੇਰਾ ਵੀ 20 ਹੈ। ਠੀਕ ਹੈ ਜੀ। 20 ਦੇ ਹਿਸਾਬ ਦੇ ਨਾਲ ਅਸੀਂ ਜੋ 2 ਇੰਚ ਐਕਸਟਰਾ ਲਿਆ ਹੈ ਬੈਕ ਪੱਲਾ। ਠੀਕ ਹੈ, ਇਹ ਦੇਖੋ, ਇਹ ਮੈਂ 12 ਇੰਚ ਦਾ ਪੀਸ ਲਿਆ ਹੈ ਬੈਕ। ਔਰ ਜੋ ਫਰੰਟ ਪੱਲਾ ਹੈ, ਕਿਉਂਕਿ ਫਰੰਟ ਦੇ ਉੱਤੇ ਅਸੀਂ ਪਲੇਟ ਪਾਣੀ ਹੈ, ਜੋ ਫਰੰਟ ਦੇ ਵਿੱਚ ਦੋ ਵਲ ਪੈਂਦੇ ਨੇ, ਉਹ ਕਿਸ ਤਰ੍ਹਾਂ ਪਾਣੇ ਆ। ਜੋ ਅਸੀਂ 2 ਇੰਚ ਐਕਸਟਰਾ ਲਿਆ ਆ ਔਰ ਫਰੰਟ ਪੱਲੇ ਨੂੰ ਉਸ ਤੋਂ ਵੀ 2 ਇੰਚ ਐਕਸਟਰਾ ਲੈਣਾ ਹੈ। ਠੀਕ ਹੈ, ਇਹ ਦੇਖੋ, ਇਹ ਅਸੀਂ ਇੱਥੋਂ 14 ਇੰਚ ਲਿਆ ਹੋਇਆ, 2 ਇੰਚ ਐਕਸਟਰਾ ਲਿਆ ਹੈ। ਠੀਕ ਹੈ, ਔਰ ਇੱਥੇ ਅਸੀਂ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਹੈ 2 ਇੰਚ ਦੀ ਹੋਈ। ਠੀਕ ਹੈ, 2-2 ਇੰਚ ਤੇ ਲਾਈਨ ਡਰਾ ਕਰ ਲੈਣੀ ਹੈ। ਔਰ ਇਹਦੀ ਲੰਬਾਈ ਕਿੰਨੀ ਲੈਣੀ ਹੈ, ਪਹਿਲਾਂ ਇੱਥੇ ਤੁਸੀਂ neck ਦਾ ਨਿਸ਼ਾਨ ਲਗਾ ਲੈਣਾ ਕਿ ਕਿੰਨਾ ਨੈਕ ਡੀਪ ਰੱਖਣਾ ਹੈ। ਔਰ ਉਸ ਤੋਂ ਬਾਅਦ ਨੀਚੇ ਨੂੰ ਇਹ ਪੱਟੀ ਲੱਗੇਗੀ ਇੱਥੇ, ਇਹ ਰੱਖਣੀ ਅਸੀਂ 15 ਇੰਚ ਤੇ ਮਾਰਕਿੰਗ ਕਰ ਲੈਣੀ ਹੈ। 15 ਇੰਚ ਤੱਕ ਇੱਥੇ ਨਿਸ਼ਾਨ ਲਗਾ ਕੇ ਇੱਥੇ ਨਿਸ਼ਾਨ ਲਗਾ ਲੈਣਾ ਔਰ ਇਸ ਨਿਸ਼ਾਨ ਤੇ ਸਾਡੀ ਪਹਿਲਾਂ ਸਿਲਾਈ ਹੋਏਗੀ, ਉਸ ਤੋਂ ਬਾਅਦ ਫਿਰ ਅਸੀਂ ਇੱਥੇ ਨੈਕ ਬਣਾਵਾਂਗੇ। ਠੀਕ ਹੈ ਜੀ। ਔਰ ਬਾਕੀ ਨਾਰਮਲ ਜੋ ਸੇਮ ਆਮ ਕੁੜਤੀਆਂ ਦੀ ਅਸੀਂ ਕਟਿੰਗ ਕਰਦੇ ਹਾਂ, ਸੂਟ ਦੀ ਕਟਿੰਗ ਕਰਦੇ ਹਾਂ, ਸੇਮ ਚੈਸਟ, ਕਮਰ, ਹਿੱਪ ਦਾ ਨਿਸ਼ਾਨ ਲਗਾ ਕੇ ਪਲੇਟ ਦਾ ਨਿਸ਼ਾਨ ਲਗਾ ਲੈਣਾ ਆ। ਔਰ ਇਸ ਦੇ ਨੀਚੇ ਤੋਂ ਅਸੀਂ ਇੱਥੋਂ 1.5 ਇੰਚ ਦਾ ਨਿਸ਼ਾਨ ਲਗਾ ਕੇ ਹਲਕਾ ਜਿਹਾ ਰਾਊਂਡ ਦਿੱਤਾ ਹੈ। ਇਹ ਦੇਖੋ, ਇੱਥੋਂ 1.5 ਇੰਚ ਤੇ ਮਾਰਕਿੰਗ ਕਰਕੇ ਇਸ ਤਰੀਕੇ ਦੇ ਨਾਲ ਗੋਲਾਈ ਦੇ ਕੇ ਇਸ ਤਰ੍ਹਾਂ ਇਹਨੂੰ ਕਟਿੰਗ ਕਰ ਲੈਣਾ ਹੈ। ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਇਹਦੀ ਸਟਿਚਿੰਗ ਦੱਸਦੇ ਹਾਂ ਕਿ ਕਿਸ ਤਰ੍ਹਾਂ ਕਰਨੀ ਹੈ ਔਰ ਬਹੁਤ ਹੀ ਸਿੰਪਲ ਸੋਬਰ ਜਿਹਾ ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ। ਹਾਂਜੀ, ਆਓ ਕਰਦੇ ਹਾਂ ਹੁਣ ਸਟਿਚਿੰਗ। ਹਾਂਜੀ, ਸਭ ਤੋਂ ਪਹਿਲਾਂ ਇਹ ਜੋ ਆਪਾਂ ਲਾਈਨ ਡਰਾ ਕੀਤੀ ਹੈ, ਇਹਦੇ ਉੱਤੇ ਆਪਾਂ ਸਿਲਾਈ ਲਗਾਵਾਂਗੇ ਇਸ ਤਰੀਕੇ ਦੇ ਨਾਲ, ਬਿਲਕੁਲ ਸਿੱਧੀ। ਇੱਥੋਂ ਜਿੱਥੇ ਐਂਡ ਹੋਣਾ, ਅਸੀਂ ਕਿਸੇ ਪਾਸੇ ਨੂੰ ਵੀ ਸਿਲਾਈ ਘੁਮਾਣੀ ਨਹੀਂ ਹੈ, ਬਸ ਇਹਨੂੰ ਸਿੱਧੀ ਬੈਕ ਕਰ ਲੈਣਾ ਹੈ। ਇਹਨੂੰ ਡਬਲ ਸਿਲਾਈ ਕਰ ਲੈਣੀ ਹੈ ਤਾਂ ਕਿ ਸਿਲਾਈ ਜਿਹੜੀ ਸਾਡੀ ਪੱਕੀ ਹੋ ਜਾਵੇ।
ਇਸ ਤਰ੍ਹਾਂ। ਹੁਣ ਇਸ ਕੱਪੜੇ ਦਾ ਹੀ ਜਿਹੜੇ ਵਲ ਪੈਣੇ ਨੇ ਦੋ, ਠੀਕ ਹੈ, ਇਹਨੂੰ ਇਸ ਤਰੀਕੇ ਦੇ ਨਾਲ ਡਬਲ ਕਰ ਲੈਣਾ ਆ, ਹਾਫ ਹਾਫ ਦੋਨੋਂ ਸਾਈਡ ਨੂੰ ਫੋਲਡ ਕਰ ਲੈਣਾ ਆ। ਇਹਨੂੰ ਚਾਹੋ ਤਾਂ ਤੁਸੀਂ ਪਹਿਲਾਂ ਪ੍ਰੈਸ ਦੇ ਨਾਲ ਵੀ ਬਿਠਾ ਸਕਦੇ ਹੋ ਜਾਂ ਤੁਸੀਂ ਹੱਥਾਂ ਦੇ ਨਾਲ ਵੀ ਇਹਦੀ ਕਰੀਜ ਸੈੱਟ ਕਰ ਸਕਦੇ ਹੋ ਇਸ ਤਰ੍ਹਾਂ। ਇਹ ਦੇਖੋ, ਇਹ ਸਾਡਾ front ਤੇ ਵਲ ਬਣ ਗਏ ਨੇ ਦੋ, ਠੀਕ ਹੈ। ਬਹੁਤ ਹੀ ਸਿੰਪਲ ਈਜ਼ੀ ਤਰੀਕਾ ਆ। ਅਗਰ ਤੁਸੀਂ ਜ਼ਿਆਦਾ ਇਹਨੂੰ ਅਟਰੈਕਟਿਵ ਨਹੀਂ ਬਣਾਉਣਾ ਹੈ ਤਾਂ ਤੁਸੀਂ ਸਿੰਪਲ ਜੋ ਸਿਲਾਈ ਹੈਗੀ ਆ ਉਹਦੇ ਉੱਤੇ ਸਿੰਪਲ ਬਟਨ ਲਗਾ ਸਕਦੇ ਹੋ। ਅਸੀਂ ਇੱਥੇ ਲਗਾਣੀ ਹੈ ਇਹ ਪੱਟੀ। ਇਵੇਂ ਪੇਸਟਿੰਗ ਪੇਪਰ ਲਗਾ ਕੇ ਪੱਟੀ ਬਣਾ ਕੇ ਰੱਖੀ ਹੋਈ ਹੈ। ਇਹਦੀ ਚੌੜਾਈ ਜਿਹੜੀ ਹੈਗੀ ਆ 3 ਇੰਚ ਲਈ ਹੋਈ ਹੈ, ਠੀਕ ਹੈ। 1.5 ਇੰਚ ਦੀ ਪੱਟੀ ਮੈਂ ਰੈਡੀ ਕਰਕੇ ਰੱਖੀ ਹੋਈ ਹੈ ਪ੍ਰੈਸ ਕਰਕੇ। ਇਹਦੇ ਉੱਤੇ ਅਸੀਂ ਇਹ ਲਗਾਵਾਂਗੇ ਲੈਸ। ਇਹ ਲੈਸ ਦਾ ਜਿਹੜਾ ਸਿੱਧੀ ਸਾਈਡ ਹੈ ਉਹ ਕੱਪੜੇ ਦੇ ਨਾਲ ਰੱਖਣੀ ਹੈ ਔਰ ਉਲਟੀ ਸਾਈਡ ਉੱਪਰ ਨੂੰ ਰੱਖਣੀ ਹੈ, ਕਿਉਂਕਿ ਇਹ ਫੋਲਡ ਹੋ ਜਾਣੀ ਹੈ। ਇਸ ਤਰ੍ਹਾਂ ਅਸੀਂ ਜੋ ਪ੍ਰੈਸ ਦੇ ਨਾਲ ਕਰੀਜ ਬਣਾਈ ਹੋਈ ਹੈ, ਜੋ ਪ੍ਰੈਸ ਦੇ ਨਾਲ ਕਰੀਜ਼ ਬਣਾਈ ਹੋਈ ਹੈ ਉਸ ਦੇ ਉੱਤੇ ਉੱਤੇ ਅਸੀਂ ਲੈਸ ਨੂੰ ਰੱਖ ਕੇ ਸਿਲਾਈ ਕਰਾਂਗੇ ਇਸ ਤਰ੍ਹਾਂ। ਔਰ ਪੱਟੀ ਦੇ ਨੀਚੇ ਅੱਧਾ ਕੁ ਇੰਚ ਛੱਡ ਕੇ ਅਸੀਂ ਲੈਸ ਨੂੰ ਫੋਲਡ ਕਰ ਲੈਣਾ ਆ। ਇਸ ਤਰ੍ਹਾਂ ਕੋਰਨਰ ਬਣਾ ਲੈਣਾ ਆ। ਇਸੇ ਤਰ੍ਹਾਂ ਹੀ ਦੂਸਰੀ ਸਾਈਡ ਤੋਂ ਕੋਰਨਰ ਬਣਾ ਕੇ ਲੈਸ ਨੂੰ ਉੱਪਰ ਨੂੰ ਫੋਲਡ ਕਰ ਲੈਣਾ ਆ। ਇਸ ਤਰ੍ਹਾਂ ਕਿਸੇ ਵੀ ਸੂਟ ਤੇ ਤੁਸੀਂ ਪੱਟੀ ਬਣਾ ਕੇ ਲਗਾ ਸਕਦੇ ਹੋ। ਇਹਦੇ ਨਾਲ ਜੋ ਸਿੰਪਲ ਸੂਟ ਵੀ ਹੁੰਦੇ ਆ ਉਹਦੀ ਵੀ ਲੁੱਕ ਸੋਹਣੀ ਬਣ ਕੇ ਆਉਂਦੀ ਆ। ਐਕਸਟਰਾ ਲੈਸ ਨੂੰ ਅਸੀਂ ਕੱਟ ਦੇਣਾ ਆ। ਹੁਣ ਜੋ ਇਹ ਲੈਸ ਦੇ ਕੋਰਨਰ ਥੋੜ੍ਹੇ ਖੜ੍ਹੇ ਹੁੰਦੇ ਆ, ਇੱਥੇ ਅਸੀਂ ਹਲਕਾ ਜਿਹਾ ਕੱਟ ਲਗਾ ਲੈਣਾ ਆ, ਜੋ ਸਿਲਾਈ ਤੋਂ ਪਿੱਛੇ ਲੈਸ ਹੈ ਇਸ ਤਰ੍ਹਾਂ। ਇਹ ਦੇਖੋ, ਇਹਨੂੰ ਹੁਣ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ ਕੱਪੜੇ ਨੂੰ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਸਾਡੀ ਪੱਟੀ ਬਣ ਕੇ ਰੈਡੀ ਹੋਈ ਆ। ਹੁਣ ਨੀਚੇ ਤੋਂ ਵੀ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆ। ਹੁਣ ਅਸੀਂ ਇਹਨੂੰ ਸੂਟ ਦੇ ਉੱਤੇ ਲਗਾਵਾਂਗੇ ਜਿੱਥੇ ਅਸੀਂ ਸਿਲਾਈ ਕੀਤੀ ਆ, ਠੀਕ ਹੈ ਜੀ। ਨੀਚੇ ਤੋਂ ਬਲਾਂ ਨੂੰ ਸੈੱਟ ਕਰ ਲੈਣਾ ਆ ਪਹਿਲਾਂ। ਦੇਖੋ ਕਿ ਸਾਡੀ ਕਰੀਜ਼ ਜਿਹੜੀ ਹੈ, ਬਲ ਹੈ, ਉਹ ਬਿਲਕੁਲ ਸੈਂਟਰ 'ਚ ਹੋਣ।
ਇਸ ਤਰ੍ਹਾਂ ਹੁਣ ਇਹਦੇ ਜਿੱਥੇ ਸਾਡੀ ਸਿਲਾਈ ਖਤਮ ਹੁੰਦੀ ਹੈ, ਉੱਥੋਂ ਇਹ ਪੱਟੀ ਰੱਖ ਕੇ ਅਸੀਂ ਇਹਦਾ ਸੈਂਟਰ ਕਰ ਲੈਣਾ ਆ ਔਰ ਇੱਥੇ ਸਿਲਾਈ ਦੇ ਸੈਂਟਰ ਦੇ ਵਿੱਚ ਰੱਖ ਕੇ ਅਸੀਂ ਪੱਟੀ ਅਟੈਚ ਕਰ ਲੈਣੀ ਹੈ। ਇਸ ਤਰ੍ਹਾਂ ਬਿਲਕੁਲ ਲੈਸ ਦੇ ਨਾਲ ਫੋਲਡਿੰਗ ਦੇ ਉੱਤੇ ਕੱਪੜੇ ਦੇ ਉੱਤੇ ਉੱਤੇ ਸਿਲਾਈ ਲਗਾਉਣੀ ਹੈ। ਸੈਂਟਰ ਪਾਰਟ ਦਾ ਜ਼ਰੂਰ ਧਿਆਨ ਰੱਖਣਾ, ਤੁਸੀਂ ਚਾਹੋ ਤਾਂ ਮਾਰਕਿੰਗ ਵੀ ਕਰ ਸਕਦੇ ਹੋ, ਮਾਰਕ ਲਗਾ ਕੇ ਵੀ ਕਰ ਸਕਦੇ ਹੋ। ਇੱਥੋਂ ਬਲਾਂ ਦੇ ਕੋਲ ਅਸੀਂ ਇੱਥੋਂ ਪੱਟੀ ਨੂੰ ਇਸ ਤਰ੍ਹਾਂ ਰੱਖ ਕੇ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਬਲਾਂ ਦਾ ਧਿਆਨ ਰੱਖਣਾ ਕਿ ਬਲ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਅਸੀਂ ਜਲਦਬਾਜ਼ੀ ਦੇ ਵਿੱਚ ਸਿਲਾਈ ਕਰ ਲੈਂਦੇ ਹਾਂ ਤਾਂ ਉਹਦੇ ਨਾਲ ਕੀ ਹੈ, ਕੱਪੜਾ ਨੀਚੇ ਇਕੱਠਾ ਹੋ ਜਾਂਦਾ ਜਾਂ ਬਲ ਦੁਬਾਰਾ ਪੈ ਜਾਂਦਾ ਆ। ਜਿੰਨਾ ਤੁਸੀਂ ਆਰਾਮ ਦੇ ਨਾਲ ਕੱਪੜੇ ਨੂੰ ਸਟਿਚ ਕਰੋਗੇ, ਸਿਲਾਈ ਕਰੋਗੇ, ਉਨਾ ਹੀ ਤੁਹਾਡੀ ਵਧੀਆ ਫਿਨਿਸ਼ਿੰਗ ਦੇ ਨਾਲ ਡਰੈਸ ਕੋਈ ਵੀ ਹੈ ਉਹ ਬਣ ਕੇ ਰੈਡੀ ਹੋਊਗੀ। ਦੇਖੋ, ਇਹ ਪੱਟੀ ਬਣ ਕੇ ਹੁਣ ਇਹਦੇ ਉੱਤੇ ਅਸੀਂ neck ਲਗਾਵਾਂਗੇ। ਇਸ ਤਰ੍ਹਾਂ ਜਿਵੇਂ ਤੁਸੀਂ ਨਾਰਮਲ ਆਮ ਸੂਟ ਦੇ ਉੱਤੇ ਗਲਾ ਅਟੈਚ ਕਰਦੇ ਹੋ, ਸੇਮ ਉਸੇ ਤਰ੍ਹਾਂ ਹੀ neck ਅਟੈਚ ਕਰ ਲੈਣਾ ਆ। ਇਸ ਤਰ੍ਹਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਸੀਣ ਲਗਾ ਲੈਣੀ ਹੈ। ਹੁਣ ਅਸੀਂ ਇਹਦਾ ਐਕਸਟਰਾ ਵਿਚਲਾ ਕੱਪੜਾ ਹੈ, ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਕਟਿੰਗ ਕਰ ਲੈਣਾ ਹੈ। ਇਸ ਤਰ੍ਹਾਂ ਬਿਲਕੁਲ ਈਜ਼ੀ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਇਹ ਕੁੜਤਾ ਬਣਾਉਣਾ ਦੱਸ ਰਹੇ ਹਾਂ। ਹੁਣ ਅਸੀਂ ਇੱਥੇ ਛੋਟੇ ਛੋਟੇ ਕੱਟ ਲਗਾਵਾਂਗੇ ਤਾਂ ਕਿ ਜਦੋਂ ਅਸੀਂ ਗਲਾ ਫੋਲਡ ਕਰਨਾ ਹੈ ਉਦੋਂ ਫਿਨਿਸ਼ਿੰਗ ਜਿਹੜੀ ਹੈ ਸੋਹਣੀ ਆਵੇ। ਅਗਰ ਤੁਸੀਂ ਇਹ ਕੱਟ ਨਹੀਂ ਲਗਾਉਂਦੇ ਤਾਂ ਜਦੋਂ ਕਿਸੇ ਵੀ ਰਾਊਂਡ ਚੀਜ਼ ਨੂੰ ਫੋਲਡ ਕਰਦੇ ਹਾਂ ਤਾਂ ਉਹ ਸਫਾਈ ਨਹੀਂ ਆਉਂਦੀ, ਉਹ ਫਿਨਿਸ਼ਿੰਗ ਨਹੀਂ ਆਉਂਦੀ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਤੇ ਉੱਤੇ ਇੱਕ ਬੈਠਵੀਂ ਸਿਲਾਈ ਲਗਾਵਾਂਗੇ ਫਿਨਿਸ਼ਿੰਗ ਦੇ ਲਈ। ਇਹ ਦੇਖੋ, ਇਸ ਤਰ੍ਹਾਂ ਅਸੀਂ ਇਹਦੇ ਉੱਤੇ ਉੱਤੇ ਇੱਕ ਸਿਲਾਈ ਲਗਾ ਦੇਣੀ ਹੈ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਡਿਜ਼ਾਈਨ ਸਿੰਪਲ ਸੋਬਰ ਈਜ਼ੀ ਸਮਝ ਵਿੱਚ ਆਉਂਦਾ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, Kaur boutique Balachaur. Thank you for watching Kaur Boutique channel.